ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਮਝਣ ਦਾ ਯਤਨ ਕੀਤਾ ਹੈ ਕਿ ਜਿਸ gurbani ਦੇ ਲੜ ਆਪਾਂ ਨੂੰ ਲਾਇਆ ਗਿਆ ਹੈ, ਉਸ gurbani ਵਿੱਚ ਹੈ ਕੀ,
ਕੱਲ੍ਹ ਦੇ ਦੀਵਾਨ ਵਿੱਚ ਆਪਾਂ ਸਮਝਣ ਦਾ ਯਤਨ ਕੀਤਾ ਹੈ ਕਿ ਜਿਸ gurbani ਦੇ ਲੜ ਆਪਾਂ ਨੂੰ ਲਾਇਆ ਗਿਆ ਹੈ, ਉਸ gurbani ਵਿੱਚ ਹੈ ਕੀ,
ਕਿਵੇਂ gurbani ਦੀਆਂ ਪੋਥੀਆਂ, ਪੋਥੀ ਪਰਮੇਸ਼ਰ ਕਾ ਥਾਨ ਪੰਚਮ ਪਾਤਸ਼ਾਹ ਜੀ ਦੇ ਕੋਲ ਆਉਂਦੀਆਂ ਨੇ, ਇੱਥੋਂ ਤੱਕ ਆਪਾਂ ਇਤਿਹਾਸ ਨੂੰ ਸਮਝਿਆ ਸੀ।
ਕਿਵੇਂ gurbani ਦੀਆਂ ਪੋਥੀਆਂ, ਪੋਥੀ ਪਰਮੇਸ਼ਰ ਕਾ ਥਾਨ ਪੰਚਮ ਪਾਤਸ਼ਾਹ ਜੀ ਦੇ ਕੋਲ ਆਉਂਦੀਆਂ ਨੇ, ਇੱਥੋਂ ਤੱਕ ਆਪਾਂ ਇਤਿਹਾਸ ਨੂੰ ਸਮਝਿਆ ਸੀ।
ਆਓ ਅੱਜ ਦਾ ਦੀਵਾਨ ਇਤਿਹਾਸ ਰਾਹੀਂ, gurbani ਰਾਹੀਂ ਸਿੱਖਿਆ ਲੈਣ ਦਾ ਯਤਨ ਕਰਾਂਗੇ।
ਆਓ ਅੱਜ ਦਾ ਦੀਵਾਨ ਇਤਿਹਾਸ ਰਾਹੀਂ, gurbani ਰਾਹੀਂ ਸਿੱਖਿਆ ਲੈਣ ਦਾ ਯਤਨ ਕਰਾਂਗੇ।
ਅੱਜ ਆਪਾਂ ਉੱਦਮ ਕਰਕੇ ਗੁਰੂ ਪਿਤਾ ਜੀ ਦੀ ਹਜ਼ੂਰੀ ਵਿੱਚ ਆ ਰਹੇ ਹਾਂ।
ਅੱਜ ਆਪਾਂ ਉੱਦਮ ਕਰਕੇ ਗੁਰੂ ਪਿਤਾ ਜੀ ਦੀ ਹਜ਼ੂਰੀ ਵਿੱਚ ਆ ਰਹੇ ਹਾਂ।
ਜਦੋਂ gurbani ਪੜ੍ਹਦੇ ਹਾਂ ਨਾ, ਸਤਿਗੁਰੂ ਜੀ ਸਮਝਾਉਂਦੇ ਨੇ ਜਿਹੜਾ ਪਰਮੇਸ਼ਰ ਹੈ, ਜੋ ਪਰਮੇਸ਼ਰ ਪਰਮਾਤਮਾ ਸਤ ਸੰਗਤ ਵਿੱਚ ਪ੍ਰਤੱਖ ਹੋ ਕੇ ਵਰਤਦਾ ਹੈ,
ਜਦੋਂ gurbani ਪੜ੍ਹਦੇ ਹਾਂ ਨਾ, ਸਤਿਗੁਰੂ ਜੀ ਸਮਝਾਉਂਦੇ ਨੇ ਜਿਹੜਾ ਪਰਮੇਸ਼ਰ ਹੈ, ਜੋ ਪਰਮੇਸ਼ਰ ਪਰਮਾਤਮਾ ਸਤ ਸੰਗਤ ਵਿੱਚ ਪ੍ਰਤੱਖ ਹੋ ਕੇ ਵਰਤਦਾ ਹੈ,
ਉਹ ਪਰਮੇਸ਼ਰ ਸਾਰੇ ਸੰਸਾਰ ਵਿੱਚ ਸਮਾਇਆ ਹੋਇਆ ਹੈ।
ਉਹ ਪਰਮੇਸ਼ਰ ਸਾਰੇ ਸੰਸਾਰ ਵਿੱਚ ਸਮਾਇਆ ਹੋਇਆ ਹੈ।
ਇਹ ਸਾਰਾ ਜਗਤ ਹੀ ਰੱਬ ਜੀ ਦੀ ਇੱਕ ਕੋਠੀ ਆ।
ਇਹ ਸਾਰਾ ਜਗਤ ਹੀ ਰੱਬ ਜੀ ਦੀ ਇੱਕ ਕੋਠੀ ਆ।
ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ।
ਇਹ ਜੱਗ ਸੱਚੇ ਕੀ ਹੈ, ਕੋਠੜੀ ਸੱਚੇ ਕਾ ਵਿੱਚ ਵਾਸ।
ਜਾਂ ਗੁਰੂ ਬਾਬਾ ਜੀ ਇੱਦਾਂ ਵੀ ਸਮਝਾਉਂਦੇ ਨੇ, ਪੁੱਤ ਜਿਹੜਾ ਸਾਰਾ ਬ੍ਰਹਿਮੰਡ ਹੈ ਨਾ,
ਜਾਂ ਗੁਰੂ ਬਾਬਾ ਜੀ ਇੱਦਾਂ ਵੀ ਸਮਝਾਉਂਦੇ ਨੇ, ਉੱਥੇ ਜਿਹੜਾ ਸਾਰਾ ਬ੍ਰਹਿਮੰਡ ਹੈ ਨਾ,
ਇਹ ਸਾਰੇ ਜਿੰਨੇ ਵੀ ਆਕਾਰ ਨੇ, ਇਹ ਰੱਬ ਜੀ ਦੀ ਮੂਰਤੀ ਆ।
ਇਹ ਸਾਰੇ ਜਿੰਨੇ ਵੀ ਆਕਾਰ ਨੇ, ਇਹ ਰੱਬ ਜੀ ਦੀ ਮੂਰਤੀ ਆ।
ਇਸੇ ਲਈ ਬਾਹਰੀ ਮੂਰਤੀ ਪੂਜਾ ਦਾ ਖੰਡਨ ਕੀਤਾ ਬਾਣੀ ਨੇ।
ਇਸੇ ਲਈ ਬਾਹਰੀ ਮੂਰਤੀ ਪੂਜਾ ਦਾ ਖੰਡਨ ਕੀਤਾ ਬਾਣੀ ਨੇ।
ਆ ਸਾਰਾ ਬ੍ਰਹਿਮੰਡ ਹੀ ਰੱਬ ਜੀ ਦੀ ਮੂਰਤੀ ਆ ਤੇ ਸਾਰਿਆਂ ਵਿੱਚ, ਸਾਰੇ ਬ੍ਰਹਿਮੰਡ ਵਿੱਚ ਪਰਮੇਸ਼ਰ ਆਪ ਸਮਾਇਆ ਹੋਇਆ ਹੈ।
ਆਹ ਸਾਰਾ ਬ੍ਰਹਿਮੰਡ ਹੀ ਰੱਬ ਜੀ ਦੀ ਮੂਰਤੀ ਆ ਸਾਰਿਆਂ ਵਿੱਚ, ਸਾਰੇ ਬ੍ਰਹਿਮੰਡ ਵਿੱਚ ਪਰਮੇਸ਼ਰ ਆਪ ਸਮਾਇਆ ਹੋਇਆ ਹੈ।
ਜਿਵੇਂ ਆ ਵੇਖੋ ਆਪਣਾ ਸਰੀਰ ਹੈ ਨਾ, ਇਹ ਮੂਰਤੀ ਆ ਤੇ ਅੰਦਰ ਆਤਮਾ ਹੈ।
ਜਿਵੇਂ ਆ ਵੇਖੋ ਆਪਣਾ ਸਰੀਰ ਹੈ ਨਾ, ਇਹ ਮੂਰਤੀ ਆ ਤੇ ਅੰਦਰ ਆਤਮਾ ਹੈ।
ਇਸੇ ਤਰ੍ਹਾਂ ਹੀ ਜਿੰਨੇ ਵੀ ਆਕਾਰ ਵੇਖਦੇ ਹਾਂ, ਬ੍ਰਹਿਮੰਡ ਵੇਖਦੇ ਹਾਂ, ਤਾਰਾ ਮੰਡਲ ਵੇਖਦੇ ਹਾਂ, ਇਹ ਰੱਬ ਜੀ ਦੀ ਮੂਰਤ ਹੈ ਤੇ ਇਹਦੇ ਵਿੱਚ ਰੱਬ ਜੀ ਸਮਾਏ ਹੋਏ ਨੇ।
ਇਸੇ ਤਰ੍ਹਾਂ ਹੀ ਜਿੰਨੇ ਵੀ ਆਕਾਰ ਵੇਖਦੇ ਹਾਂ, ਬ੍ਰਹਿਮੰਡ ਵੇਖਦੇ ਹਾਂ, ਤਾਰਾ ਮੰਡਲ ਵੇਖਦੇ ਹਾਂ, ਇਹ ਰੱਬ ਜੀ ਦੀ ਮੂਰਤ ਹੈ ਤੇ ਇਹਦੇ ਵਿੱਚ ਰੱਬ ਜੀ ਸਮਾਏ ਹੋਏ ਨੇ।
ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰਾ ਟਕਸਾਲਾ।
ਸਗਲ ਭਵਨ ਕੀ ਮੂਰਤ ਏਕਾ, ਮੁਖ ਤੇਰੇ ਟਕਸਾਲਾ।
ਤੇ ਜਦੋਂ ਆਪਾਂ gurbani ਪੜ੍ਹਦੇ ਹਾਂ, ਗੁਰੂ ਬਾਬਾ ਜੀ ਫਰਮਾਉਂਦੇ ਨੇ ਵੀ ਜਿਹੜਾ ਪਰਮੇਸ਼ਰ ਹੈ ਉਹ ਅਖੰਡ ਜੋਤ ਵਿਆਪਕ ਹੈ, ਖੰਡ ਖੰਡ ਨਹੀਂ, ਅਖੰਡ ਹੈ, ਇੱਕ ਸਾਰ।
ਤੇ ਜਦੋਂ ਆਪਾਂ gurbani ਪੜ੍ਹਦੇ ਹਾਂ, ਗੁਰੂ ਬਾਬਾ ਜੀ ਫਰਮਾਉਂਦੇ ਨੇ ਵੀ ਜਿਹੜਾ ਪਰਮੇਸ਼ਰ ਹੈ ਉਹ ਅਖੰਡ ਜੋਤ ਵਿਆਪਕ ਹੈ, ਖੰਡ ਖੰਡ ਨਹੀਂ, ਅਖੰਡ ਹੈ, ਇੱਕ ਸਾਰ।
ਖੰਡ ਖੰਡ ਦਾ ਭਾਵ ਕੀ ਹੁੰਦਾ ਵੀ ਇੱਕ ਜਗ੍ਹਾ ਤੇ ਹੈ, ਦੂਜੀ ਜਗ੍ਹਾ ਤੇ ਨਹੀਂ ਹੈ, ਫਿਰ ਹੈ, ਫਿਰ ਨਹੀਂ ਹੈ।
ਖੰਡ ਖੰਡ ਦਾ ਭਾਵ ਕੀ ਹੁੰਦਾ ਵੀ ਇੱਕ ਜਗ੍ਹਾ ਤੇ ਹੈ, ਦੂਜੀ ਜਗ੍ਹਾ ਤੇ ਨਹੀਂ ਹੈ, ਫਿਰ ਹੈ, ਫਿਰ ਨਹੀਂ ਹੈ।
ਖੰਡ ਖੰਡ ਨਹੀਂ, ਇਹ ਅਖੰਡ ਹੈ, ਇੱਕ ਸਾਰ ਸਮਾਇਆ ਹੋਇਆ, ਸਾਰਿਆਂ ਵਿੱਚ ਵਿਆਪਕ ਹੈ।
ਖੰਡ ਖੰਡ ਨਹੀਂ, ਇਹ ਅਖੰਡ ਹੈ, ਇੱਕ ਸਾਰ ਸਮਾਇਆ ਹੋਇਆ, ਸਾਰਿਆਂ ਵਿੱਚ ਵਿਆਪਕ ਹੈ।
ਜਦੋਂ ਸ਼ੇਖ ਸਾਦੀ ਜੀ ਨੂੰ ਪੜ੍ਹਦੇ ਆ ਨਾ,
ਜਦੋਂ ਸ਼ੇਖ ਸਾਦੀ ਜੀ ਨੂੰ ਪੜ੍ਹਦੇ ਆ ਨਾ,
ਉਹ ਲਿਖਦੇ ਨੇ, ਕਹਿੰਦੇ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਹੈ, ਪਰ ਦੋ ਜਗ੍ਹਾ ਇੱਦਾਂ ਦੀਆਂ ਨੇ ਜਿੱਥੇ ਪਰਮੇਸ਼ਰ ਨਹੀਂ ਹੈ।
ਉਹ ਲਿਖਦੇ ਨੇ, ਕਹਿੰਦੇ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਹੈ, ਪਰ ਦੋ ਜਗ੍ਹਾ ਇੱਦਾਂ ਦੀਆਂ ਨੇ ਜਿੱਥੇ ਪਰਮੇਸ਼ਰ ਨਹੀਂ ਹੈ।
ਉਹ ਕਿਹੜੀਆਂ ਜਗ੍ਹਾ ਨੇ, ਕਿੱਥੇ ਪਰਮੇਸ਼ਰ ਨਹੀਂ?
ਉਹ ਕਿਹੜੀਆਂ ਜਗ੍ਹਾ ਨੇ ਕਿੱਥੇ ਪਰਮੇਸ਼ਰ ਨਹੀਂ?
ਜਦੋਂ ਉਹਨਾਂ ਨੂੰ ਪੜ੍ਹਦੇ ਹਾਂ, ਉਹ ਬੜੀ ਕਮਾਲ ਦੀ ਗੱਲ ਲਿਖਦੇ ਨੇ, ਕਹਿੰਦੇ ਇੱਕ ਤੇ ਮਨੁੱਖ ਦੀ ਸਮਝ, ਸਮਝ ਦੇ ਵਿੱਚ ਪਰਮੇਸ਼ਰ ਨਹੀਂ ਹੈ।
ਜਦੋਂ ਇਹਨਾਂ ਨੂੰ ਪੜ੍ਹਦੇ ਹਾਂ, ਉਹ ਬੜੀ ਕਮਾਲ ਦੀ ਗੱਲ ਲਿਖਦੇ ਨੇ, ਕਹਿੰਦੇ ਇੱਕ ਤੇ ਮਨੁੱਖ ਦੀ ਸਮਝ, ਸਮਝ ਦੇ ਵਿੱਚ ਪਰਮੇਸ਼ਰ ਨਹੀਂ ਹੈ।
ਦੂਜਾ ਹੈ ਮਨੁੱਖ ਦੀ ਯਾਦ, ਚਿੱਤ।
ਦੂਜਾ ਹੈ ਮਨੁੱਖ ਦੀ ਯਾਦ, ਚਿੱਤ।
ਚਿੱਤ ਦੇ ਵਿੱਚ ਮਨੁੱਖ ਨੂੰ ਪਰਮੇਸ਼ਰ ਦਾ ਚੇਤਾ ਨਹੀਂ ਹੈ, ਨਾ ਤੇ ਸਮਝ ਵਿੱਚ ਹੈ ਤੇ ਨਾ ਚੇਤੇ ਵਿੱਚ ਹੈ।
ਚਿੱਤ ਦੇ ਵਿੱਚ ਮਨੁੱਖ ਨੂੰ ਪਰਮੇਸ਼ਰ ਦਾ ਚੇਤਾ ਨਹੀਂ ਹੈ, ਨਾ ਤੇ ਸਮਝ ਵਿੱਚ ਹੈ ਤੇ ਨਾ ਚੇਤੇ ਵਿੱਚ ਹੈ।
ਜੇ ਚੇਤੇ ਵਿੱਚ ਨਹੀਂ, ਜੇ ਸਮਝ ਵਿੱਚ ਨਹੀਂ ਤੇ ਨਹੀਂ ਹੈ।
ਜੇ ਚੇਤੇ ਵਿੱਚ ਨਹੀਂ, ਜੇ ਸਮਝ ਵਿੱਚ ਨਹੀਂ ਤੇ ਨਹੀਂ ਹੈ।
ਜਿਸ ਚੀਜ਼ ਦੀ ਸਾਨੂੰ ਸਮਝ ਹੀ ਨਹੀਂ, ਮਨੁੱਖ ਉਹਦੇ ਲਈ ਉੱਦਮ ਵੀ ਨਹੀਂ ਕਰਦਾ।
ਜਿਸ ਚੀਜ਼ ਦੀ ਸਾਨੂੰ ਸਮਝ ਹੀ ਨਹੀਂ, ਮਨੁੱਖ ਉਹਦੇ ਲਈ ਉੱਦਮ ਵੀ ਨਹੀਂ ਕਰਦਾ।
ਬਿਰਲੇ ਨੇ ਜਿਨ੍ਹਾਂ ਨੂੰ ਪਛਾਣ ਹੈ, ਬਿਰਲੇ ਨੇ ਜਿਨ੍ਹਾਂ ਦੇ ਚਿੱਤ ਵਿੱਚ ਵਸਿਆ ਹੋਇਆ ਹੈ।
ਬਿਰਲੇ ਨੇ ਜਿਨ੍ਹਾਂ ਨੂੰ ਪਛਾਣ ਹੈ, ਬਿਰਲੇ ਨੇ ਜਿਨ੍ਹਾਂ ਦੇ ਚਿੱਤ ਵਿੱਚ ਵਸਿਆ ਹੋਇਆ।
ਕੋਟਨ ਮੈਂ ਕੋ ਨਾਰਾਇਣ ਜਿਹੇ ਚੀਤ ਬਿਰਲੇ ਨੇ, ਕਰੋੜਾਂ ਵਿੱਚੋਂ ਕੋਈ ਇੱਕ ਅੱਧ ਜਿਨ੍ਹਾਂ ਨੂੰ ਪਛਾਣ ਹੈ, ਜਿਨ੍ਹਾਂ ਦੇ ਚਿੱਤ ਵਿੱਚ ਪਰਮੇਸ਼ਰ ਵਸਿਆ ਹੋਇਆ ਹੈ।
ਕੋਟਨ ਮੈਂ ਕੋ ਨਾਰਾਇਣ ਜਿਹੇ ਚੀਤ ਬਿਰਲੇ ਨੇ, ਕਰੋੜਾਂ ਵਿੱਚੋਂ ਕੋਈ ਇੱਕ ਅੱਧ, ਜਿਨ੍ਹਾਂ ਨੂੰ ਪਛਾਣ ਹੈ, ਜਿਨ੍ਹਾਂ ਦੇ ਚਿੱਤ ਵਿੱਚ ਪਰਮੇਸ਼ਰ ਵਸਿਆ ਹੋਇਆ।
ਨਹੀਂ ਤੇ ਮਨੁੱਖ ਦੇ ਚੇਤੇ ਵਿੱਚ ਵੀ ਨਹੀਂ ਤੇ ਸਮਝ ਵਿੱਚ ਵੀ ਨਹੀਂ।
ਨਹੀਂ ਤੇ ਮਨੁੱਖ ਦੇ ਚੇਤੇ ਵਿੱਚ ਵੀ ਨਹੀਂ ਤੇ ਸਮਝ ਵਿੱਚ ਵੀ ਨਹੀਂ।
ਜੇ ਕਿਤੇ ਸਮਝ ਨੂੰ ਇੰਨਾ ਹੀ ਪਤਾ ਲੱਗ ਜਾਵੇ ਕਿ ਪਰਮੇਸ਼ਰ ਮੇਰੀ ਸਮਝ ਤੋਂ ਬੜਾ ਵੱਡਾ ਹੈ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ।
ਜੇ ਕਿਤੇ ਸਮਝ ਨੂੰ ਇੰਨਾ ਹੀ ਪਤਾ ਲੱਗ ਜਾਵੇ ਕਿ ਪਰਮੇਸ਼ਰ ਮੇਰੀ ਸਮਝ ਤੋਂ ਬੜਾ ਵੱਡਾ ਹੈ, ਤੂੰ ਸਮਰੱਥ ਵੱਡਾ ਮੇਰੀ ਮੱਤ ਥੋਰੀ ਰਾਮ।
ਸਮਝ ਵਿੱਚ ਆਉਣ ਵਾਲਾ ਨਹੀਂ, ਸਮਝ ਤੋਂ ਵੱਡਾ ਹੈ।
ਸਮਝ ਵਿੱਚ ਆਉਣ ਵਾਲਾ ਨਹੀਂ, ਸਮਝ ਤੋਂ ਵੱਡਾ ਹੈ।
ਜੇ ਇੰਨਾ ਹੀ ਪਤਾ ਲੱਗ ਜੇ ਨਾ ਸਾਡੀ ਸਮਝ ਨੂੰ, ਤੇ ਸਮਝ ਪ੍ਰਭਾਵਿਤ ਹੋ ਜਾਵੇਗੀ ਵੀ ਸਮਝ ਤੋਂ ਵੀ ਵੱਡਾ ਹੈ।
ਜੇ ਇੰਨਾ ਹੀ ਪਤਾ ਲੱਗ ਜੇ ਨਾ ਸਾਡੀ ਸਮਝ ਨੂੰ, ਤੇ ਸਮਝ ਪ੍ਰਭਾਵਿਤ ਹੋ ਜਾਵੇਗੀ ਵੀ ਸਮਝ ਤੋਂ ਵੀ ਵੱਡਾ ਹੈ।
ਜਿੰਨਾ ਟਾਈਮ ਸਮਝ ਪ੍ਰਭਾਵਿਤ ਨਹੀਂ ਨਾ ਹੁੰਦੀ, ਓਨਾ ਟਾਈਮ ਪਰਮੇਸ਼ਰ ਨੂੰ ਯਾਦ ਨਹੀਂ ਕਰਦੇ, ਤੇ ਜਿੰਨਾ ਟਾਈਮ ਯਾਦ ਨਹੀਂ ਕਰਦੇ, ਓਨਾ ਟਾਈਮ ਇਹ ਸਰੀਰ ਪਰਮੇਸ਼ਰ ਨੂੰ ਮਿਲਣ ਵਾਸਤੇ ਉੱਦਮ ਵੀ ਨਹੀਂ ਕਰਦਾ।
ਜਿੰਨਾ ਟਾਈਮ ਸਮਝ ਪ੍ਰਭਾਵਿਤ ਨਹੀਂ ਨਾ ਹੁੰਦੀ, ਓਨਾ ਟਾਈਮ ਪਰਮੇਸ਼ਰ ਨੂੰ ਯਾਦ ਨਹੀਂ ਕਰਦੇ, ਤੇ ਜਿੰਨਾ ਟਾਈਮ ਯਾਦ ਨਹੀਂ ਕਰਦੇ, ਓਨਾ ਟਾਈਮ ਇਹ ਸਰੀਰ ਪਰਮੇਸ਼ਰ ਨੂੰ ਮਿਲਣ ਵਾਸਤੇ ਉੱਦਮ ਵੀ ਨਹੀਂ ਕਰਦਾ।
ਜਿਵੇਂ ਵੇਖੋ, ਆਪਾਂ ਨੂੰ ਪੈਸਿਆਂ ਦੀ, ਰੁਪਈਆਂ ਦੀ ਸਮਝ ਹੈ ਨਾ, ਮਨੁੱਖ ਦਿਨ ਰਾਤ ਇੱਕ ਕਰ ਦਿੰਦਾ ਇਹਨਾਂ ਨੂੰ ਕਮਾਉਣ ਲਈ, ਨਾ ਦਿਨ ਵੇਖਦਾ ਨਾ ਰਾਤ ਵੇਖਦਾ, ਕਿਉਂਕਿ ਸਮਝ ਹੈ।
ਜਿਵੇਂ ਵੇਖੋ, ਆਪਾਂ ਨੂੰ ਪੈਸਿਆਂ ਦੀ, ਰੁਪਈਆਂ ਦੀ ਸਮਝ ਹੈ ਨਾ, ਮਨੁੱਖ ਦਿਨ ਰਾਤ ਇੱਕ ਕਰ ਦਿੰਦਾ ਇਹਨਾਂ ਨੂੰ ਕਮਾਉਣ ਲਈ, ਨਾ ਦਿਨ ਵੇਖਦਾ ਨਾ ਰਾਤ ਵੇਖਦਾ, ਸਮਝ ਹੈ।
ਧਰਮ ਦੀ ਸਾਨੂੰ ਸਮਝ ਨਹੀਂ, ਇਸੇ ਕਰਕੇ ਕਈ ਵਾਰ ਸਾਡੇ ਤੋਂ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ, ਧਰਮ ਦੀ ਸਮਝ ਨਹੀਂ ਹੈ ਨਾ।
ਧਰਮ ਦੀ ਸਾਨੂੰ ਸਮਝ ਨਹੀਂ, ਇਸੇ ਕਰਕੇ ਕਈ ਵਾਰ ਸਾਡੇ ਤੋਂ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ, ਧਰਮ ਦੀ ਸਮਝ ਨਹੀਂ ਹੈ।
ਤੇ ਜਦੋਂ ਆਪਾਂ ਸਤ ਸੰਗਤ ਵਿੱਚ ਆਉਂਦੇ ਹਾਂ, ਇੱਥੇ ਸਮਝ ਪੈਂਦੀ ਆ ਪਰਮੇਸ਼ਰ ਬਾਰੇ, ਧਰਮ ਬਾਰੇ, ਸੱਚਾ ਧਰਮ ਦ੍ਰਿੜ ਕਰਵਾਇਆ ਜਾਂਦਾ ਹੈ।
ਤੇ ਜਦੋਂ ਆਪਾਂ ਸਤ ਸੰਗਤ ਵਿੱਚ ਆਉਂਦੇ ਹਾਂ, ਇੱਥੇ ਸਮਝ ਪੈਂਦੀ ਆ ਪਰਮੇਸ਼ਰ ਬਾਰੇ, ਧਰਮ ਬਾਰੇ, ਸੱਚਾ ਧਰਮ ਦ੍ਰਿੜ ਕਰਵਾਇਆ ਜਾਂਦਾ ਹੈ।
ਸੋ ਆਓ, ਜੋ ਆਪ ਜੀ ਦੇ ਨਗਰ ਵੱਲੋਂ ਉੱਦਮ ਕੀਤਾ ਜਾਂਦਾ ਹੈ, ਕਿਉਂਕਿ ਉੱਦਮ ਵੀ ਉਦੋਂ ਹੁੰਦਾ ਹੈ ਜਦੋਂ ਸਮਝ ਪ੍ਰਭਾਵਿਤ ਹੋਈ ਹੋਵੇ, ਤਾਂ ਹੀ ਸਾਡਾ ਸਰੀਰ ਉਪਰਾਲੇ ਕਰਦਾ ਹੈ ਜੁੜਨ ਦੇ ਲਈ।
ਸੋ ਆਓ, ਜੋ ਆਪ ਜੀ ਦੇ ਨਗਰ ਵੱਲੋਂ ਉੱਦਮ ਕੀਤਾ ਜਾਂਦਾ ਹੈ, ਉੱਦਮ ਵੀ ਉਹਦੀ ਹੁੰਦਾ ਹੈ ਜਦੋਂ ਸਮਝ ਪ੍ਰਭਾਵਿਤ ਹੋਈ ਹੋਵੇ, ਤਾਂ ਹੀ ਸਾਡਾ ਸਰੀਰ ਉਪਰਾਲੇ ਕਰਦਾ ਜੁੜਨ ਦੇ ਲਈ।
ਤੇ ਜਦੋਂ ਸਰੀਰ ਉੱਦਮ ਕਰਨ ਲੱਗ ਜੇ, ਹੁਣ ਉੱਦਮ ਕਰਕੇ ਹੀ ਆਏ ਹੋ ਨਾ, ਜਲਦੀ ਨਾਲ ਕੰਮ ਸੰਕੋਚੇ ਹੋਣਗੇ, ਵੀ ਟਾਈਮ ਨਾਲ ਜਾ ਕੇ ਬੈਠਣਾ, ਸੁਣਨਾ, ਗੁਰੂ ਜੀ ਤੋਂ ਗਿਆਨ ਲੈਣਾ।
ਜਦੋਂ ਸਰੀਰ ਉੱਦਮ ਕਰਨ ਲੱਗ ਜੇ, ਹੁਣ ਉੱਦਮ ਕਰਕੇ ਹੀ ਆਏ ਹੋ ਨਾ, ਜਲਦੀ ਨਾਲ ਕੰਮ ਸੰਕੋਚੇ ਹੋਣਗੇ ਕਿ ਟਾਈਮ ਨਾਲ ਜਾ ਕੇ ਬੈਠਣਾ, ਸੁਣਨਾ, ਗੁਰੂ ਜੀ ਤੋਂ ਗਿਆਨ ਲੈਣਾ।
ਜਦੋਂ ਉੱਦਮ ਕਰਦੇ ਹਾਂ, ਫਿਰ ਚਿੱਤ ਵਿੱਚ ਪਰਮੇਸ਼ਰ ਵਸ ਜਾਂਦਾ ਹੈ।
ਜਦੋਂ ਉੱਦਮ ਕਰਦੇ ਹਾਂ, ਫਿਰ ਚਿੱਤ ਵਿੱਚ ਪਰਮੇਸ਼ਰ ਵਸ ਜਾਂਦਾ ਹੈ।
ਸੋ ਆਓ, ਉੱਦਮ ਕਰਕੇ ਆਏ ਹਾਂ, ਇੱਕ ਇੱਕ ਵਚਨ ਧਿਆਨ ਲਾ ਕੇ ਸੁਣਨਾ, ਮਨ ਨੂੰ ਵੀ ਹਾਜ਼ਰ ਰੱਖਣਾ।
ਸੋ ਆਓ ਉੱਦਮ ਕਰਕੇ ਆਏ ਹਾਂ। ਇੱਕ ਇੱਕ ਵਚਨ ਧਿਆਨ ਲਾ ਕੇ ਸੁਣਨਾ, ਮਨ ਨੂੰ ਵੀ ਹਾਜ਼ਰ ਰੱਖਣਾ।
ਆਵਾਜ਼ ਮਾਰ ਕੇ ਕਈ ਵਾਰ ਇਹ ਦੌੜ ਜਾਂਦਾ, ਭੱਜ ਜਾਂਦਾ, ਬਾਰ-ਬਾਰ ਮੋੜ ਕੇ ਲੈ ਕੇ ਆਉਣਾ।
ਆਵਾਜ਼ ਮਾਰ ਕੇ ਕਈ ਵਾਰ ਇਹ ਦੌੜ ਜਾਂਦਾ, ਭੱਜ ਜਾਂਦਾ, ਬਾਰ-ਬਾਰ ਮੋੜ ਕੇ ਲੈ ਕੇ ਆਉਣਾ।